ਸੋ ਲਹਿਰਾ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਹਲਕੇ ਦੇ ਚਾਰ ਜ਼ੋਨਾਂ ਦੇ ਵਿੱਚੋਂ ਦੋ ਜ਼ੋਨਾਂ ਵਿੱਚ ਕਾਂਗਰਸ ਦੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਨੇ, ਜਿਸ ਤੋਂ ਬਾਅਦ ਕਾਂਗਰਸ ਦੇ ਉਮੀਦਵਾਰ ਤੇ ਵਰਕਰ ਭੜਕ ਉੱਠੇ ਨੇ। ਉਮੀਦਵਾਰ ਨੇ ਦੋਸ਼ ਲਗਾਇਆ ਕਿ ਸਰਕਾਰ ਜਾਣਬੁੱਝ ਕੇ ਉਹਨਾਂ ਦੇ ਕਾਗਜ਼ ਰੱਦ ਕਰ ਰਹੀ ਹੈ, ਕਿਉਂਕਿ ਇਹਨਾਂ ਸੀਟਾਂ ਉੱਤੇ ਮਜ਼ਬੂਤ ਨੇ ਤੇ ਜਿੱਤਣ ਵਾਲੇ ਉਮੀਦਵਾਰ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਸ਼ਾਮ 6 ਵਜੇ ਤੱਕ ਐਸਡੀਐਮ ਦਫ਼ਤਰ ਦੇ ਬਾਹਰ ਖੜੇ ਰਹੇ, ਪਰ ਜਦੋਂ ਆਖਰੀ ਲਿਸਟ ਲਗਾਈ ਗਈ ਤਾਂ ਉਹਨਾਂ ਦੇ ਨਾਮ ਲਿਸਟ ਦੇ ਵਿੱਚ ਮੌਜੂਦ ਹੀ ਨਹੀਂ ਸਨ। ਤਾਂ ਕਾਂਗਰਸ ਉਮੀਦਵਾਰਾਂ ਨੇ ਐਲਾਨ ਕੀਤਾ ਹੈ ਕਿ ਇਸ ਮਾਮਲੇ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਣਗੇ ਤੇ ਇਸ ਬਾਰੇ ਕਾਂਗਰਸ ਹਾਈ ਕਮਾਂਡ ਦੇ ਨਾਲ ਵੀ ਚਰਚਾ ਕੀਤੀ ਜਾਵੇਗੀ।
ਮੈਂ ਜਸਵਿੰਦਰ ਸਿੰਘ ਜੀ, ਸਾਬਕਾ ਸਰਪੰਚ ਲੇਹਲ ਕਲਾਂ। ਮੈਂ ਕਾਂਗਰਸ ਪਾਰਟੀ ਦਾ ਭਾਈ ਕੀ ਪਿਸ਼ੌਰ ਤੋਂ ਕੈਂਡੀਡੇਟ ਸੀਗਾ। ਕੱਲ ਦੀਆਂ ਫਾਈਲਾਂ ਦਿੱਤੀਆਂ ਹੋਈਆਂ। ਕੋਈ ਇਹ ਨਹੀਂ ਹੈਗਾ ਵੀ ਸਾਡੀ ਕੋਈ ਅੱਜ ਇਹਨਾਂ ਨੇ ਤਾਂ ਬੁਲਾਈ ਸੀ ਵੀ ਸਟੇਟਮੈਂਟ ਲੈਣੀ ਸੀ। ਬਹੁਤ ਉਮੀਦਵਾਰ ਸੀ ਜਿਨ੍ਹਾਂ ਤੋਂ ਇਹਨਾਂ ਨੇ ਸਟੇਟਮੈਂਟਾਂ ਲਈਆਂ ਬੈਂਕਾਂ ਦੀਆਂ, ਸਾਰਿਆਂ ਨੇ ਦਿੱਤੀਆਂ, ਪਰ ਜਦੋਂ ਸਵੇਰ ਦੇ ਸਾਨੂੰ ਕਹੀ ਜਾਂਦੇ ਨੇ ਵੇਟ ਕਰੋ, ਵੇਟ ਕਰੋ, ਆਹ ਟਾਈਮ ਆ ਗਿਆ। ਹੁਣ ਸਾਡਾ ਲਿਸਟਾਂ 'ਚੋਂ ਨਾਮ ਹੀ ਚੱਕਤਾ ਜੀ, ਜਿਹੜੀਆਂ ਕੈਂਡੀਡੇਟਾਂ ਦੀਆਂ ਲਿਸਟਾਂ ਲਾਈਆਂ ਨੇ।
ਡਾਕੂਮੈਂਟ ਪੂਰੇ ਸੀ?
ਸਾਰਾ ਕੁਝ ਪੂਰਾ ਸੀਗਾ ਜੀ, ਬਿਲਕੁਲ ਪੂਰਾ ਸੀ। ਅਸੀਂ ਹਾਈ ਕੋਰਟ ਤੱਕ ਅਪੀਲ ਪਾਵਾਂਗੇ ਇਸ ਚੀਜ਼ ਦੀ ਵੀ ਇਹਦਾ ਸਿਰੇ ਸਾਨੂੰ ਉੱਥੇ ਪਤਾ ਸੀ ਅਸੀਂ ਗਰਾਊਂਡ ਤੇ ਤਕੜੇ ਹਾਂ, ਅਸੀਂ ਜਿੱਤ ਰਹੇ ਹਾਂ, ਸਾਡੇ ਨਾਲ ਬਿਲਕੁਲ ਧੱਕਾ ਕੀਤਾ ਗਿਆ।
ਬਲਾਕ ਸੰਮਤੀ ਲੜ ਰਹੇ ਸੀ ਕਿ ਜ਼ਿਲ੍ਹਾ ਪ੍ਰੀਸ਼ਦ?
ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਸੀ।
ਜ਼ਿਲ੍ਹਾ ਪ੍ਰੀਸ਼ਦ।
ਹਾਂਜੀ।
ਹੁਣ ਤੁਸੀਂ ਹਾਈ ਕਮਾਨ ਨਾਲ, ਪਾਰਟੀ ਨਾਲ ਗੱਲ ਕਰੋ?
ਬਿਲਕੁਲ ਕਰਾਂਗੇ ਜੀ, ਅਸੀਂ ਹਾਈ ਕੋਰਟ ਵੀ ਜਾਵਾਂਗੇ, ਸਾਰੇ ਕਿਤੇ ਜਾਵਾਂਗੇ, ਦਰਵਾਜ਼ਾ ਖੜਕਾਵਾਂਗੇ ਜੀ। ਸਾਨੂੰ ਨਿਆਂਪਾਲਿਕਾ ਤੇ ਪੂਰਾ ਭਰੋਸਾ ਹੈ, ਪਰ ਇੱਥੇ ਜਿਹੜੀ ਗਰਾਊਂਡ ਤੇ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਨਾਲ, ਉਹ ਬਹੁਤ ਗਲਤ ਹੈ। ਕੱਲ ਵੀ ਸਾਡੇ ਇੱਕ ਦੋ ਸਾਥੀ ਹੋਰ ਆਏ ਸੀ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਟਾਈਮ ਤੋਂ 5 ਮਿੰਟ ਪਹਿਲਾਂ ਹੀ। ਉਹ ਇੱਕ ਦੋ ਹੋਰ ਲੜਕੇ ਸੀ ਸਾਡੇ, ਅਸੀਂ ਉਦੋਂ ਵੀ ਕਿਹਾ ਵੀ ਇਹਨਾਂ ਨੂੰ ਤਾਂ ਭਰਾਓ।
ਮੈਂ ਰਵਿੰਦਰ ਰਿੰਕੂ, ਸੂਬਾ ਪ੍ਰਧਾਨ ਪੰਚਾਇਤ ਯੂਨੀਅਨ PUNJAB।
ਸਰ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਬਲਾਕ ਸੰਮਤੀ ਦੇ ਕਾਗਜ਼ ਭਰੇ ਸੀਗੇ, ਅੱਜ ਲਾਸਟ ਡੇ ਸੀਗੀ ਕਿ ਹੁਣ ਐਸਡੀਐਮ ਦਫ਼ਤਰ ਆਏ ਹੋ ਤੁਸੀਂ, ਕੀ ਬਣਿਆ ਜੀ?
ਬਣਨਾ ਕੀ ਸੀਗਾ, ਜਿਵੇਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਧੱਕਾ ਹੋਇਆ, ਉਸੇ ਤਰ੍ਹਾਂ ਅੱਜ ਪੰਚਾਇਤ ਸਮਿਤੀ, ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਧੱਕਾ ਹੋਇਆ ਹੈ। ਸਾਡੇ ਲਹਿਰਾ ਗਾਗਾ ਬਲਾਕ, ਲਹਿਰਾ ਗਾਗਾ ਹਲਕੇ ਦੇ ਵਿੱਚ ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਪੈਂਦੇ ਨੇ, ਜਿਹਦੇ ਵਿੱਚੋਂ ਦੋ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਜਸਵਿੰਦਰ ਰਿੰਪੀ ਭਾਈ ਕੀ ਪਿਸ਼ੌਰ ਜ਼ੋਨ ਤੋਂ ਤੇ ਗੁਰਜੰਟ ਸਿੰਘ ਜਿਹੜੇ ਹੈਗੇ ਨੇ ਬੱਲਰਾ ਜ਼ੋਨ ਤੋਂ, ਇਹਨਾਂ ਦੇ ਅਸੀਂ ਕਾਗਜ਼ ਕੱਲ 2:15 ਵਜੇ ਦੇ ਕਰੀਬ ਪੂਰੇ ਦਰੁਸਤ ਕਰਕੇ ਸਹੀ ਪਾਏ ਗਏ। ਉਸ ਤੋਂ ਬਾਅਦ ਅੱਜ ਜਦੋਂ ਅਸੀਂ ਲਿਸਟ ਦੇਖੀ ਤੇ ਇਹਨਾਂ ਦਾ ਲਿਸਟ ਦੇ ਵਿੱਚੋਂ ਨਾਂ ਗਾਇਬ ਹੈ।
ਨਾਮ ਹੀ ਗਾਇਬ ਕਰਤਾ।
ਨਾਂ ਹੀ ਗਾਇਬ ਕਰ ਦਿੱਤਾ ਗਿਆ। ਇਸ ਕਰਕੇ ਸਰਕਾਰ ਆ ਜਿਹੜੀ ਬਹੁਤ ਧੱਕੇਸ਼ਾਹੀ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਸੀਗਾ ਕਿ ਚੋਣ ਲੜਨ ਦਾ ਹਰ ਇੱਕ ਨੂੰ ਅਧਿਕਾਰ ਹੈ, ਚੋਣ ਲੜਦੇ, ਜਿੱਤ ਹਾਰ ਕਰਮਾਂ ਦੀ ਹੁੰਦੀ ਹੈ। ਇਹ ਤਾਂ ਮੈਦਾਨ 'ਚ ਹੀ ਭੱਜਣ ਵਾਲੀ ਗੱਲ ਹੋ ਗਈ। ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਇਸ ਧੱਕੇ ਦੇ ਖਿਲਾਫ ਅਸੀਂ ਹਾਈ ਕੋਰਟ ਤੱਕ ਜਾਵਾਂਗੇ ਤੇ ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਇਹੀ ਦੋ ਨੇ ਜਾਂ ਹੋਰ ਵੀ ਨੇ?
ਨਹੀਂ, ਦੋ ਦਾ ਸਾਨੂੰ ਬਾਕੀ ਦਾ ਪਤਾ ਨਹੀਂ। ਲਹਿਰੇ ਗਾਗੇ ਹਲਕੇ ਦੇ ਵਿੱਚ ਜਿਹੜੀ ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ, ਜਿਹਦੇ ਵਿੱਚੋਂ ਦੋ ਇਹਨਾਂ ਨੇ ਉਡਾ ਤੀ ਜੀ।
ਹੁਣ ਸਰ ਕਿੰਨਾ ਟਾਈਮ ਹੋ ਗਿਆ, ਤੁਸੀਂ ਕਦੋਂ ਦੇ ਖੜੇ ਹੋ?
ਅਸੀਂ ਤਾਂ ਅੱਜ ਸਵੇਰ ਦੇ ਖੜੇ ਹਾਂ ਜੀ, 10 ਵਜੇ ਦੇ ਸਾਨੂੰ ਉਰੇ ਬੁਲਾਇਆ ਹੋਇਆ ਹੈ। ਸਾਨੂੰ ਕਹਿੰਦੇ ਵੀ ਤੁਹਾਡੇ ਸਟੇਟਮੈਂਟਾਂ ਲੱਗਣਗੀਆਂ ਖਾਤੇ ਦੀਆਂ, ਉਹ ਲਿਆ ਕੇ ਦੇ ਦਿਓ, ਤੁਹਾਡੇ ਸਾਰੇ ਕਾਗਜ਼ ਪੂਰੇ ਨੇ। ਅਸੀਂ ਦੋਏ ਕੈਂਡੀਡੇਟਾਂ ਦੇ ਜਿਹਨੇ ਸਟੇਟਮੈਂਟਾਂ ਦੀ ਲਿਆ ਕੇ ਦੇਤੀਆਂ, ਸਾਨੂੰ ਕਹਿੰਦੇ ਬੈਠੇ ਰਹੋ। ਅਸੀਂ ਸਵੇਰੇ 10 ਵਜੇ ਤੋਂ ਬੈਠੇ ਹਾਂ, ਹੁਣ ਵੀ 3 ਵਜੇ ਤੋਂ ਹੁਣ ਲਿਸਟ ਲਾਉਨੇ ਆ, ਹੁਣ ਲਿਸਟ ਲਾਉਨੇ ਆ, ਹੁਣ ਲਿਸਟ ਲਾਉਨੇ ਆ। ਹੁਣ ਤੁਸੀਂ ਦੇਖ ਲਓ, ਦਿਨ ਛਿਪਣ ਤੇ ਆ ਗਿਆ। 6 ਵਜੇ ਲਿਸਟਾਂ ਲਾਈਆਂ ਤੇ ਕੋਈ ਉਰੇ ਮੌਕੇ ਤੇ ਅਫਸਰ ਮੌਜੂਦ ਨਹੀਂ ਹੈਗਾ, ਕਿਸੇ ਨਾਲ ਗੱਲ ਨਹੀਂ ਕਰ ਸਕਦੇ। ਲਿਸਟ ਲਾ ਕੇ ਪਾਰ ਗਏ, ਤਾਲੇ ਲਾ ਕੇ ਭੱਜ ਗਏ ਸਾਰੇ, ਕਿ ਕੋਈ ਉਰੇ ਸੁਣਵਾਈ ਵਾਲਾ ਹੈ ਨਹੀਂਗਾ। ਇਸ ਕਰਕੇ ਅਸੀਂ ਇਸ ਚੀਜ਼ ਦਾ ਵਿਰੋਧ।